ਉਹ ਕੱਲੇ ਗੱਲ ਕਰ ਲੋ। ਉਹ ਜੱਸੂ, ਹੈਲੋ, ਉਹ ਜੱਸੂ, ਤੁਸੀਂ ਕੱਲੇ ਗੱਲ ਕਰ ਲਓ ਦੋਨੇ, ਤੁਸੀਂ ਕਰ ਲਓ। ਓਏ ਆ ਜਾਓ ਯਾਰ, ਐ ਨੂੰ ਆ ਜਾਓ। ਓਏ ਓਏ ਇੱਕ ਮਿੰਟ, ਓਏ ਸਾਰੇ ਚੁੱਪ ਕਰ ਜਾਓ, ਇੱਕ ਮਿੰਟ ਯਾਰ, ਸਾਰੇ ਚੁੱਪ ਕਰ ਜਾਓ।
ਪਿੱਛੇ ਹੋ ਜਾਓ ਪੱਤਰਕਾਰ ਸਾਹਿਬ, ਪਿੱਛੇ ਹੋ ਜਾਓ ਮਾੜਾ ਮਾੜਾ।
ਓਏ ਅਸੀਂ ਨਾਲ ਓਏ ਨਾਲ ਆ ਯਾਰ, ਐਵੇਂ ਨਾ ਤੂੰ।
ਮੇਰਾ ਭਰਾ, ਆਪਣੇ ਪਿੰਡਾਂ ਦੇ ਵਿੱਚੋਂ ਬਾਰੀਆਂ ਬੰਨੋ ਤੇ ਬਾਰੀਆਂ ਬੰਨ ਕੇ ਬਈ ਸ਼ੰਭੂ ਤੇ ਵੀ, ਖਨੌਰੀ ਤੇ ਵੀ, ਤੇ ਜਿਹੜਾ ਸਾਡਾ ਇੱਕ ਮੋਰਚਾ ਹੋਰ ਲੱਗਿਆ ਭਾਈ ਅੰਮ੍ਰਿਤਪਾਲ ਸਿੰਘ ਵਾਲਾ, ਤੇ ਜਿਹੜੇ ਸਾਡੇ ਬੰਦੀ ਸਿੰਘ ਨੇ ਜਿਨ੍ਹਾਂ ਦੀ ਰਿਹਾਈ ਦੇ ਲਈ ਮੋਰਚਾ ਲੱਗਿਆ ਹੋਇਆ, ਜਿਨ੍ਹਾਂ ਜਿਹੜੇ ਅੱਜ ਸਾਡੇ ਜਿਹੜੇ ਨੌਜਵਾਨ ਡਿਬਰੂਗੜ੍ਹ ਜੇਲ੍ਹ 'ਚ ਬੈਠੇ ਆ, ਜਿਹੜੇ ਪਿਛਲੇ ਸੱਤਾਂ ਅੱਠਾਂ ਦਿਨਾਂ ਤੋਂ ਭੁੱਖ ਹੜਤਾਲ ਤੇ ਆ, ਉਹਨਾਂ ਵਿੱਚੋਂ ਬਹੁਤਿਆਂ ਦੀ ਹਾਲਤ ਜਿਹੜੀ ਗੰਭੀਰ ਬਣੀ ਹੋਈ ਆ, ਤੇ ਤੀਹ ਸਾਡੇ ਜਿਹੜੇ ਨੌਜਵਾਨ ਆ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਭੁੱਖ ਹੜਤਾਲ ਤੇ ਬੈਠੇ ਆ, ਤੇ ਉਹਨਾਂ ਸਾਰੇ ਜਿਹੜੇ ਬੰਦੀ ਸਿੰਘਾਂ ਦੇ ਪਰਿਵਾਰ ਨੇ ਅੰਮ੍ਰਿਤਸਰ ਦੇ ਵਿੱਚ ਦਰਬਾਰ ਸਾਹਿਬ ਦੇ ਮੂਹਰੇ ਜਿਹੜੇ ਭੁੱਖ ਹੜਤਾਲ ਤੇ ਬੈਠੇ ਆ। ਸੋ ਮੇਰਾ ਵੀਰ ਬੇਨਤੀ ਆ, ਅਸੀਂ ਕੱਲ ਨੂੰ ਚੌਵੀ ਤਰੀਕ ਨੂੰ ਅੰਮ੍ਰਿਤਸਰ ਜਿਹੜਾ ਬੰਦੀ ਸਿੰਘਾਂ ਦੇ ਲਈ ਮੋਰਚਾ ਲੱਗਿਆ, ਭੁੱਖ ਹੜਤਾਲ ਤੇ ਬੈਠੇ ਜਿਹੜੇ ਉਹਨਾਂ ਦੇ ਪਰਿਵਾਰ ਹੈ, ਉਹਨਾਂ ਕੋਲੇ ਪਹੁੰਚ ਰਹੇ ਆ। ਸੋ ਮੇਰੀ ਅਪੀਲ ਆ ਬਾਈ ਸਮੁੱਚੀ ਸਿੱਖ ਸੰਗਤ ਦੇ ਅੱਗੇ, ਖਾਸ ਤੌਰ ਤੇ ਨੌਜਵਾਨਾਂ ਦੇ ਅੱਗੇ, ਕਿ ਯਾਰ ਸਾਡਾ ਫਰਜ਼ ਬਣਦਾ, ਜਿਹੜੇ ਬੰਦੇ ਸਾਡੀਆਂ ਨਸਲਾਂ ਨੂੰ ਬਚਾਉਣ ਲਈ ਤੁਰੇ ਸੀ, ਸਾਡੇ ਹੱਕਾਂ ਦੀ ਗੱਲ ਕਰਦੇ ਸੀ, ਸਾਡੀ ਜਵਾਨੀ ਨੂੰ ਚਿੱਟਿਆਂ ਤੋਂ ਦੂਰ ਕੀਤਾ, ਸਾਡੀ ਜਵਾਨੀ ਸਿੱਖੀ ਦੇ ਰਾਹ ਤੋਰੀ, ਸਾਡੀ ਜਵਾਨੀ ਨੂੰ ਇਤਿਹਾਸ ਨਾਲ ਜੋੜਿਆ, ਉਹ ਨੌਜਵਾਨਾਂ ਨੂੰ ਚੱਕ ਕੇ ਐਨ ਐਸ ਏ ਲਾ ਕੇ ਡਿਬਰੂਗੜ੍ਹ ਸਿੱਟਤਾ, ਸਾਲ ਹੋ ਗਿਆ, ਉਹ ਨੌਜਵਾਨ ਹਲੇ ਉੱਥੇ ਬੈਠੇ ਆ। ਤੇ ਉੱਤੋਂ ਉਹਨਾਂ ਦੀ ਐਨ ਐਸ ਏ ਜਿਹੜੀ ਹੋਰ ਵਧਾਉਣ ਦੇ ਲਈ ਨਵੀਆਂ ਤੋਂ ਨਵੀਆਂ ਚਾਲਾਂ ਜਿਹੜੀ ਸਰਕਾਰ ਚੱਲ ਰਹੀ ਹੈ ਕਿ ਇਹਨਾਂ ਕੋਲੇ ਜੀ ਕੈਮਰੇ ਮਿਲੇ ਆ ਜੀ, ਮੋਬਾਈਲ ਮਿਲੇ ਆ ਜੀ, ਜਦੋਂ ਕਿ ਉਹਨਾਂ ਦੇ ਪੱਖਿਆਂ ਦੇ ਵਿੱਚ, ਉਹਨਾਂ ਦੇ ਬਲਮਾਂ ਦੇ ਵਿੱਚ, ਉਹਨਾਂ ਦੇ ਗੁਸਲਖਾਨਿਆਂ ਦੇ ਵਿੱਚ ਸਰਕਾਰ ਨੇ ਜਿਹੜੇ ਹਿਡਨ ਕੈਮਰੇ ਹੁੰਦੇ ਆ, ਗੁਪਤ ਕੈਮਰੇ ਹੁੰਦੇ ਆ, ਰਿਕਾਰਡਿੰਗ ਵਾਲੇ, Video ਵਾਲੇ, ਉਹ ਲਾਏ। ਜਦੋਂ ਉਹਨਾਂ ਨੇ ਵਿਰੋਧ ਕੀਤਾ ਤਾਂ ਚੱਕ ਕੇ ਉਲਟਾ ਇਲਜ਼ਾਮ ਉਹਨਾਂ ਦੇ ਸਿਰ ਮੜਤਾ। ਕਹਾਣੀ ਬੜੀ ਸਾਫ਼ ਆ ਵੀ ਉਹਨਾਂ ਨੂੰ ਹੋਰ ਲੰਮਾ ਸਮਾਂ ਕਿਵੇਂ ਲਮਕਾਉਣਾ ਜੇਲ੍ਹ ਦੇ ਵਿੱਚ, ਜਾਂ ਕਿਵੇਂ ਕੋਈ ਪਤਾ ਨਹੀਂ ਉਹਨਾਂ ਦੇ ਕੋਈ ਖਾਣ ਪੀਣ ਦੇ ਵਿੱਚ ਕੋਈ ਸਲੋ ਪੁਆਇਜ਼ਨ, ਕੋਈ ਜ਼ਹਿਰ ਮਿਲਾ ਦਿੱਤੀ ਜਾਵੇ ਤੇ ਹੌਲੀ ਹੌਲੀ ਕਹਿ ਦੇਣ ਜੀ ਬੰਦੇ ਬਿਮਾਰ ਹੋ ਗਏ। ਅੱਗੇ ਆਈ ਸਾਡੇ ਬੰਦਿਆਂ ਨੂੰ ਇਹ ਮਾਰਦੇ ਆਏ ਆ। ਸੋ ਭਰਾਵੋ, ਆਪਾਂ ਉਸ ਵੇਲੇ ਵੀ ਇਹ ਕੁਤਾਹੀ ਕੀਤੀ ਸੀ, ਮੈਂ ਤਾਂ ਉਸ ਵੇਲੇ ਵੀ ਪਿੱਟਿਆ ਸੀ। ਅਠਾਰਾਂ ਮਾਰਚ ਦੀ ਗੱਲ ਆ, ਉੱਨੀ ਮਾਰਚ ਨੂੰ ਮੈਂ ਰੌਲਾ ਪਾਇਆ ਸੀ, ਉਹ ਪੰਜਾਬ ਦੇ ਲੋਕ ਉੱਠ ਖੜੋ, ਤੁਹਾਨੂੰ ਕੱਲੇ ਕੱਲੇ ਨੂੰ ਨਖੇੜ ਕੇ ਇਹ ਕੁੱਟਣਗੇ, ਮਾਰਨਗੇ, ਜੇਲ੍ਹਾਂ ਸਿੱਟਣਗੇ। ਪਰ ਨਹੀਂ ਬਾਈ, ਉਦੋਂ ਵੀ ਆਪਾਂ ਘਰਾਂ ਦੇ ਕੁੰਡੇ ਲਾ ਲਏ ਸੀ। ਅੱਜ ਸਾਡਾ ਉਹ ਨੌਜਵਾਨ ਮਾਰ ਕੇ ਪੰਜਾਬ ਦੀ ਹੱਦ ਦੇ ਵਿੱਚ ਗੋਲੀ ਮਾਰ ਕੇ ਸਿੱਟ ਗਏ ਯਾਰ। ਸਿਰ 'ਚ ਬੱਤੀ ਬੋਰ ਦੀ ਗੋਲੀ ਮਾਰੀ ਐ, ਐਡੀ ਵੱਡੀ ਘਟਨਾ ਹੋਈ ਐ। ਸਾਡੇ ਨੌਜਵਾਨਾਂ ਨੂੰ ਬੋਰੀਆਂ 'ਚ ਪਾ ਕੇ ਚੱਕ ਕੇ ਲੱਤਾਂ ਬਾਹਾਂ ਤੋੜ ਕੇ ਕੁਝ ਨੂੰ ਵਾਪਸ ਸਿੱਟ ਗਏ। ਇੱਕ ਮੁੰਡਾ ਨਵੇਂ ਗਾਉਂ ਦਾ ਮੁੰਡਾ ਜਿਹੜਾ ਪੀਜੀਆਈ ਰੋਹਤਕ 'ਚ ਪਿਆ, ਜਿਹਦੀਆਂ ਲੱਤਾਂ ਟੁੱਟੀਆਂ ਨੇ, ਬਾਹਾਂ ਟੁੱਟੀਆਂ ਨੇ, ਜਬਾੜੇ ਤੋੜਤੇ ਦੋਨੇ, ਨੱਕ ਤੋੜਤਾ, ਜਿਹੜੇ ਨੌਜਵਾਨ ਨੂੰ ਚੱਕ ਕੇ ਪੁਲਿਸ ਉੱਥੇ ਲੈ ਗਈ ਸੀਗੀ ਤੇ ਪੀਜੀਆਈ ਰੋਹਤਕ ਦੇ ਵਿੱਚੋਂ ਰੈਫਰ ਨਹੀਂ ਹੋਣ ਦੀ, ਹਰਿਆਣਾ ਪੁਲਿਸ ਰੈਫਰ ਨਹੀਂ ਹੋਣ ਦੀ ਉਹਨੂੰ, ਨਾ ਉਹਦਾ ਪੂਰੇ ਤਰੀਕੇ ਨਾਲ ਇਲਾਜ ਹੋਣ ਦੇ ਰਹੇ ਆ, ਨਾ ਉੱਥੋਂ ਰੈਫਰ ਹੋ ਕੇ ਹੋਣ ਕਿਤੇ ਜਾਣ ਦੇ ਰਹੇ ਆ। ਤਿੰਨ ਸੌ ਸੱਤ ਦਾ ਪਰਚਾ ਉਹਨਾਂ ਦੇ ਪਾਤਾ। ਯਾਰ ਜੇ ਹਲੇ ਵੀ ਇੰਨੇ ਧੱਕੇ ਦੇ ਖਿਲਾਫ ਅਸੀਂ ਘਰਾਂ 'ਚ ਬੈਠੇ ਆਂ ਬਾਈ, ਫਿਰ ਸਾਡਾ ਰੱਬ ਹੀ ਰਾਖਾ। ਫਿਰ ਇਸ ਕਰਕੇ ਬੇਨਤੀ ਆ ਤੁਹਾਨੂੰ ਭਰਾਵੋ ਕਿ ਜਿੱਥੇ ਮਸਲੇ ਹੋਂਦ ਦੇ ਹੋਣ ਨਾ, ਹੁਣ ਤਾਂ ਜਮਾ ਸਾਡੇ ਉੱਤੇ ਆ ਚੜੇ ਯਾਰ। ਤੇ ਪੰਜਾਬ ਦਾ ਮੁੱਖ ਮੰਤਰੀ ਦੇਖ ਲਓ, ਕਹਿ ਰਿਹਾ ਮੈਂ ਪੰਜਾਬ ਨਾਲ ਆ, ਮੈਂ ਕਿਸਾਨਾਂ ਨਾਲ ਆ। ਯਾਰ ਜੇ ਭਗਵੰਤ ਸਿੰਘ ਤੂੰ ਕਿਸਾਨਾਂ ਨਾਲ ਆ, ਤੂੰ ਪੰਜਾਬ ਨਾਲ ਆ, ਪੰਜਾਬ ਦੀ ਹੱਦ ਦੇ ਵਿੱਚ ਆ ਕੇ ਬੰਦਾ ਮਾਰ ਕੇ ਗਿਆ, ਪੰਜਾਬ ਦੀ ਹੱਦ ਦੇ ਵਿੱਚ ਆ ਕੇ ਲੱਤਾਂ ਬਾਹਾਂ ਤੋੜੀਆਂ ਨੇ, ਪੰਜਾਬ ਦੀ ਹੱਦ ਦੇ ਵਿੱਚੋਂ ਬੰਦੇ ਚੱਕ ਕੇ ਲਗਾਏ ਆ, ਪੰਜਾਬ ਦੀ ਹੱਦ ਦੇ ਵਿੱਚ ਟਰੈਕਟਰ ਟਰਾਲੀਆਂ ਭੰਨ ਕੇ ਗਏ ਆ, ਤੇ ਹੁਣ ਤੱਕ ਪਰਚਾ ਕਿਉਂ ਨਹੀਂ ਦਰਜ ਹੋਇਆ ਫਿਰ? ਇੱਥੇ ਭਾਨੇ ਵਰਗਿਆਂ ਨੂੰ ਚੱਕਦੇ ਆ, ਮਿੰਟ 'ਚ ਚੱਕ ਕੇ ਚੈਨੀ ਚੋਰੀ ਦਾ ਪਰਚਾ, ਫਰੋਤੀਆਂ ਦੇ ਪਰਚੇ, ਕੁੱਟਮਾਰ ਕਰਦੇ ਹੋ, Video ਬਣਾਉਣੇ ਹੋ, ਇੰਨਾ ਮਿੰਟ ਵੀ ਨਹੀਂ ਲਾਉਂਦੇ ਯਾਰ। ਕੀ ਕਰਦੀ ਸੀ ਭਗਵੰਤ ਸਿੰਘ ਤੇਰੀ ਪੰਜਾਬ ਪੁਲਿਸ ਖੜੀ, ਜਦੋਂ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਉਹਨਾਂ ਨੇ ਯਾਰ ਸਾਡਾ ਆਹ ਘਾਣ ਕੀਤਾ। ਕੁਹਾੜੀਆਂ ਦੇ ਨਾਲ ਟੈਂਕੀਆਂ ਵੱਢੀਆਂ ਟਰੈਕਟਰਾਂ ਦੀਆਂ, ਟਾਇਰ ਵੱਢੇ, ਟਰਾਲੀਆਂ ਪਿਆ ਸਮਾਨ ਸੱਟਿਆ ਚੱਕ ਕੇ, ਟਰਾਲੀਆਂ 'ਚ ਪਏ ਸਾਡੇ ਬਜ਼ੁਰਗ ਤੱਕ ਕੁੱਟੇ ਉਹਨਾਂ ਨੇ ਯਾਰ ਆ ਕੇ। ਉਹ ਤਾਂ ਹਰਿਆਣੇ ਦੀ ਹੱਦ 'ਚ ਨਹੀਂ ਹੋਇਆ, ਤਾਂ ਪੰਜਾਬ ਦੀ ਹੱਦ 'ਚ ਹੋਇਆ ਯਾਰ। ਉੱਥੇ ਤੇਰੀ ਸਰਕਾਰ ਕਿੱਥੇ ਹੈ? ਕਿ ਇਕੱਲੇ ਬਿਆਨ ਹੀ ਹੈ ਹੁਣ ਤੱਕ। ਹੁਣ ਬਿਆਨ ਆਉਣ ਲੱਗੇ ਜੀ ਅਸੀਂ ਕਰੋੜ ਰੁਪਈਆ ਦੇਵਾਂਗੇ ਜੀ, ਨੌਕਰੀ ਦੇਵਾਂਗੇ। ਕੀ ਕਰਨੇ ਆ ਜੇ ਕਰੋੜਾਂ ਰੁਪਈਏ ਯਾਰ ਜਾਂ ਨੌਕਰੀਆਂ? ਉਹਦਾ ਸਾਡੇ ਲੋਕ ਹੀ ਬਹੁਤ ਤਕੜੇ ਨੇ, ਉਹ ਪਰਿਵਾਰ ਦੀ ਮਦਦ ਕਰ ਦੇਣਗੇ। ਗੱਲ ਇਨਸਾਫ ਦੀ ਹੈ। ਅਸੀਂ ਬੰਦਾ ਮਰਵਾ ਲਿਆ ਕਰਗੇ, ਠੀਕ ਆ, ਮੁੜ ਕੇ ਨੌਕਰੀ ਤੇ ਖੜ ਜਾ ਕਰਗੇ ਜਾਂ ਕਰੋੜ ਰੁਪਈਏ ਤੇ ਖੜ ਜਾ ਕਰਗੇ, ਫਿਰ ਇਹੀ ਕੰਮ ਚੱਲੂਗਾ। ਕੱਲਾ ਕੱਲਾ ਮਾਪਿਆਂ ਦਾ ਪੁੱਤ ਯਾਰ। ਹੁਣ ਨਵੀਂ ਗੱਲ ਸੁਣ ਲਓ, ਅੱਜ ਉਹਦੀ ਮਾਂ ਸਾਹਮਣੇ ਆ ਗਈ ਉਸ ਮੁੰਡੇ ਦੀ।
ਕਹਿੰਦੀ ਕਿਉਂ ਮੇਰੇ ਪੁੱਤ ਦੀ ਮਿੱਟੀ ਰੋਲੀ ਆ, ਸੰਸਕਾਰ ਕਰ ਦਿਓ। ਵੀ ਭਾਈ ਤੂੰ ਬਾਰਾਂ ਤੇਰਾਂ ਸਾਲ ਦੀ ਆਪਣੇ ਪੁੱਤ ਨੂੰ ਛੱਡ ਕੇ ਗਈ ਆ, ਤੇਰਾ ਤਲਾਕ ਵੀ ਹੋਇਆ ਵਾ ਸੀਗਾ, ਕਾਰਨ ਕੀ? ਉਹ ਮਹਾਰਾਜ ਪਿੰਡ ਦੀ ਆ ਜਿਹੜੀ ਬੀਬੀ ਆ, ਉਹ ਮੁੰਡੇ ਦੀ ਮਾਂ, ਮਹਾਰਾਜ ਪਿੰਡ ਮੇਰੇ ਨਾਲ ਹੀ ਹੈ। ਸਵੇਰੇ ਉਹਨੂੰ ਕੱਲ ਪੁਲਿਸ ਲੈ ਗਈ, ਜੋ ਪੜ੍ਹਾਤਾ ਪੁਲਿਸ ਨੇ, ਜੋ ਸਰਕਾਰ ਨੇ ਪੜ੍ਹਾਤਾ, ਉਹ ਬਿਆਨ ਦਵਾਤੇ। ਹੁਣ ਉਹ ਦੂਜੇ ਪਾਸੇ ਕਹਾਣੀ ਜਾਣੇ ਸਰਕਾਰ ਘੁਮਾਉਣ ਨੂੰ ਫਿਰਦੀ ਆ। ਸੋ ਪੰਜਾਬ ਦੇ ਲੋਕੋ, ਤੁਹਾਨੂੰ ਚਾਰ ਚੁਫੇਰੋਂ ਘੇਰਾ ਪਿਆ ਬਾਈ। ਬੇਨਤੀ ਆ ਮੇਰੇ ਵੀਰ ਹੱਥ ਬੰਨ੍ਹ ਕੇ ਤੁਹਾਨੂੰ ਕਿ ਆ ਜਾਓ ਯਾਰ। ਸੋ ਇਸ ਕਰਕੇ ਬਾਈ ਕੱਲ ਨੂੰ ਅਸੀਂ ਅੰਮ੍ਰਿਤਸਰ ਦੇ ਵਿੱਚ ਜਿੱਥੇ ਸਾਡੇ ਐਨਐਸਏ ਲੱਗੇ ਨੌਜਵਾਨਾਂ ਦੇ ਲਈ ਉਹਨਾਂ ਦੇ ਪਰਿਵਾਰ ਭੁੱਖ ਹੜਤਾਲ ਤੇ ਬੈਠੇ ਆ, ਸਾਡੇ ਐਨਐਸਏ ਲੱਗੇ ਨੌਜਵਾਨ ਭੁੱਖ ਹੜਤਾਲ ਤੇ ਬੈਠੇ ਆ, ਉਹਨਾਂ ਲਈ ਅਸੀਂ ਬਾਈ ਕੱਲ ਨੂੰ ਅੰਮ੍ਰਿਤਸਰ ਆ ਰਹੇ ਆ। ਨੌਜਵਾਨ ਨੂੰ ਤੁਹਾਨੂੰ ਅਪੀਲ ਆ ਬਾਈ, ਵੱਡੇ ਕਾਫਲੇ ਬਣਾ ਕੇ ਉਹਨਾਂ ਦਾ ਆਪਾਂ ਸਾਥ ਦੇਗੇ ਤੇ ਸਾਡੇ ਜਿਹੜੇ ਨੌਜਵਾਨ ਡਿਬਰੂਗੜ੍ਹ ਜੇਲ੍ਹਾਂ 'ਚ ਬੰਦ ਆ, ਉਹਨਾਂ ਨੂੰ ਪੰਜਾਬ ਲਿਆਉਣ ਲਈ ਅਸੀਂ ਮੋਰਚੇ ਵੀ ਖੁੱਲ੍ਹ ਗਏ ਪੰਜਾਬ 'ਚ। ਜੇ ਡਰ ਕੇ ਤੁਸੀਂ ਅੱਜ ਵੀ ਘਰਾਂ 'ਚ ਵੜ ਗਏ ਤਾਂ ਫਿਰ ਨਾ ਸਾਡੇ ਪੁਰਾਣੇ ਬੰਦੀ ਸਿੰਘ ਬਾਹਰ ਆਉਣੇ ਆ, ਨਵੇਂ ਬੰਦੀ ਸਿੰਘ ਹੋਰ ਬਣਾ ਕੇ ਇਹਨਾਂ ਨੇ ਅੰਦਰ ਸਿੱਟ ਦੇਣੇ ਆ ਬਈ। ਸੋ ਬੇਨਤੀ ਆ ਮੇਰਾ ਵੀਰ ਸਾਰਿਆਂ ਨੂੰ ਕਿ ਕੱਲ ਨੂੰ ਅਸੀਂ ਅੰਮ੍ਰਿਤਸਰ ਪਹੁੰਚਾਂਗੇ ਬਾਈ ਬਾਰਾਂ ਕੁ ਵਜੇ ਉੱਥੇ। ਜਿਹੜੇ ਵੀ ਭਰਾ ਸਾਡੀ ਗੱਲ ਸੁਣਦੇ ਆ, ਉਹ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆਪੋ ਆਪਣੇ ਸਾਧਨਾਂ ਦੇ ਉੱਤੇ ਉੱਥੇ ਪਹੁੰਚੋ, ਤਾਂ ਕਿ ਆਪਾਂ ਅੱਜ ਉਹਨਾਂ ਦੀ ਆਵਾਜ਼ ਬਣੀਏ। ਉਹ ਬਾਈ ਕੋਈ ਨਿੱਜੀ ਲੜਾਈ ਲਈ ਅੰਦਰ ਨਹੀਂ ਬੈਠੇ, ਕਿਸੇ ਖਾਲ ਪਿੱਛੇ, ਕਿਸੇ ਵੱਟ ਦੇ ਰੌਲੇ ਪਿੱਛੇ ਨਹੀਂ ਅੰਦਰ ਬੈਠੇ, ਕੋਈ ਨਿੱਜ ਪਿੱਛੇ ਨਹੀਂ ਅੰਦਰ ਬੈਠੇ ਬਾਈ। ਸਾਡੀਆਂ ਨਸਲਾਂ, ਸਾਡੀ ਜਵਾਨੀ, ਸਾਡੀ ਧਰਤੀ, ਸਾਡੀਆਂ ਬੋਲੀਆਂ, ਸਾਡੇ ਪਾਣੀ, ਸਾਡੇ ਇਤਿਹਾਸ ਨੂੰ ਬਚਾਉਣ ਦਾ ਜਿਹੜੇ ਬੰਦੇ ਜਿਨ੍ਹਾਂ ਨੇ ਬੀੜਾ ਚੱਕਿਆ, ਤਹੱਈਆ ਕੀਤਾ, ਹੋਕਾ ਦਿੱਤਾ, ਉਹ ਸਰਕਾਰਾਂ ਤੋਂ ਬਰਦਾਸ਼ਤ ਨਹੀਂ ਹੋਏ, ਚੱਕ ਕੇ ਅੰਦਰ ਦੇਤੇ ਬਾਈ। ਉਹ ਸਾਡੀ ਖਾਤਰ ਬੈਠੇ ਆ ਯਾਰ। ਹੁਣ ਆਪਣੀ ਇੱਥੋਂ ਆਤਮਾ ਦੀ ਆਵਾਜ਼ ਸੁਣਿਓ ਬਾਈ, ਆਪਣੀ ਜ਼ਮੀਰ ਦੀ ਆਵਾਜ਼ ਸੁਣਿਓ ਤੇ ਸੁਣ ਕੇ ਬਾਈ ਵੱਧ ਤੋਂ ਵੱਧ ਤੇ ਨਹੀਂ ਯਾਦ ਰੱਖਿਓ, ਜੇ ਅੱਜ ਵੀ ਅਸੀਂ ਆਪਣੇ ਬੰਦਿਆਂ ਮਗਰ ਨਾ ਖੜੇ ਨਾ, ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੇ ਬੋਲਣਾ ਬੰਦ ਕਰ ਦੇਣਾ ਵੀ ਛੱਡੋ ਯਾਰ, ਇੱਥੇ ਕੋਈ ਮਗਰ ਤਾਂ ਖੜਦਾ ਨਹੀਂ, ਕੋਈ ਬਾਤ ਤਾਂ ਪੁੱਛਦਾ ਨਹੀਂ ਯਾਰ। ਇਸ ਕਰਕੇ ਮੇਰਾ ਵੀਰ ਬੇਨਤੀ ਆ, ਕੱਲ ਨੂੰ ਅਸੀਂ ਅੰਮ੍ਰਿਤਸਰ ਪਹੁੰਚ ਰਹੇ ਹਾਂ, ਉੱਥੇ ਵੀ ਤੇ ਮੇਰੀ ਮੋਰਚੇ ਬਾਰੇ ਵੀ ਅਪੀਲ ਹੈ। ਮੋਰਚਾ ਚੜ੍ਹਦੀ ਕਲਾ 'ਚ ਹੈ ਬਾਈ, ਕੱਖ ਨਹੀਂ ਹੋਇਆ ਮੋਰਚੇ ਨੂੰ। ਬਹੁਤ ਤਰ੍ਹਾਂ ਦੀਆਂ ਅਫਵਾਹਾਂ ਫੈਲ ਰਹੀਆਂ ਨੇ, ਐ ਹੋ ਗਿਆ, ਐ ਹੋ ਗਿਆ, ਕੁਝ ਨਹੀਂ ਹੋਇਆ। ਪਿੰਡਾਂ ਦੇ ਵਿੱਚੋਂ ਬਾਰੀਆਂ ਬੰਨ੍ਹ ਕੇ ਆਪੋ ਆਪਣੀ ਬਾਰੀ, ਹਰ ਪਿੰਡ ਦੇ ਵਿੱਚ ਦਸ ਦਸ ਬੰਦੇ ਵੀ ਨਿਕਲ ਕੇ ਮੋਰਚੇ ਜਾਣ ਨਾ, ਤਾਂ ਤਾਂ ਵੀ ਬਾਰਾਂ ਤੇਰਾਂ ਲੱਖ ਬੰਦਾ ਬਣ, ਇੱਕ ਲੱਖ ਵੀਹ ਤੀਹ ਹਜ਼ਾਰ ਬੰਦਾ ਬਣ ਜਾਂਦਾ। ਜੇ ਦਸ ਬੰਦੇ ਹਿਸਾਬ ਲੱਗ ਗਏ ਤਾਂ ਪੌਣੇ ਤੇਰਾਂ ਹਜ਼ਾਰ ਪੰਜਾਬ ਦਾ ਪਿੰਡ ਹੈ। ਸੋ ਆਓ ਵੀਰ, ਕੱਲੇ ਟਿੱਪਣੀਆਂ 'ਚ ਨਾ ਬਾਈ ਕੱਲੀਆਂ ਕਰਿਆ ਕਰਗੇ ਕਿ ਬਾਈ ਹਾਂ ਤੁਹਾਡੇ ਨਾਲ ਆ ਬਾਈ, ਬਹੁਤ ਵਧੀਆ ਬਾਈ, ਫੱਟੇ ਚੱਕ ਦਿਓ ਬਾਈ, ਕੱਲੀਆਂ ਟਿੱਪਣੀਆਂ 'ਚ ਨਹੀਂ ਬਾਈ।
ਤੁਹਾਨੂੰ ਬੇਨਤੀ ਆ ਕਿ ਆਉਣਾ ਤਾਂ ਬਾਈ ਗਰਾਊਂਡ ਤੇ ਆਓ, ਕੱਲੀਆਂ ਟਿੱਪਣੀਆਂ ਕਰਕੇ ਛੱਡ ਦਿੰਦੇ ਆ ਕਿ ਬਾਈ ਤੁਹਾਡੇ ਨਾਲ ਆ, ਉਹ ਨਹੀਂ ਬਾਈ ਗੱਲ ਬਣਨੀ। ਹੁਣ ਗੱਲਾਂ ਹੱਦ ਤੋਂ ਪਰੇ ਲੰਘ ਗਈਆਂ ਤੇ ਨਹੀਂ ਇਹਨਾਂ ਨੂੰ ਮੂੰਹ ਪੈਣਾ। ਮੇਰੀ ਗੱਲ ਯਾਦ ਰੱਖਿਓ, ਪਤਾ ਨਹੀਂ ਕੀ ਕੁਛ, ਕਿਹੜੀਆਂ ਨੀਤੀਆਂ, ਕਿਹੜੇ ਕਾਨੂੰਨ ਤੇ ਕਿਹੜੇ ਫਤਵੇ ਜਾਰੀ ਹੋਣੇ ਆ ਤੇ ਕਿੰਨਿਆਂ ਕੁ ਇਹਨਾਂ ਨੇ ਕਤਲ ਕਰਾਉਣੇ ਆ, ਕਿੰਨੇ ਕੁ ਬੰਦੇ ਅੰਦਰ ਬੰਦ ਕਰਨੇ ਆ। ਜਿਹੜਾ ਜ਼ਬਰ ਸਟੇਟ ਤੇ ਉਤਰੀ ਹੋਈ ਹੈ, ਜਿਹੜੇ ਜ਼ਬਰ ਦੇ ਉੱਤੇ, ਜਿਹੜੇ ਜ਼ੁਲਮ ਦੇ ਉੱਤੇ ਸਿੱਧੀਆਂ ਗੋਲੀਆਂ ਬਾਰਾਂ ਬੋਰ ਦੀਆਂ, ਸਿੱਧੀਆਂ ਗੋਲੀਆਂ ਬੱਤੀ ਬੋਰ ਦੀਆਂ ਸ਼ਰੇਆਮ ਚਲਾ ਕੇ ਮਾਰ ਰਹੇ ਨੇ ਯਾਰ। ਸ਼ਰੇਆਮ ਆ ਕੇ ਲਲਕਾਰੇ ਪੰਜਾਬ ਦੀ ਹੱਦ 'ਚ ਮਾਰ ਕੇ ਗਏ ਆ ਬਾਈ। ਸੋ ਆਓ ਨੌਜਵਾਨੋ, ਤੁਹਾਨੂੰ ਅਪੀਲ ਆ ਬਾਈ, ਸ਼ਾਂਤਮਈ ਤੇ ਜਾਬਤਾ ਰੱਖਿਓ। ਮੈਂ ਇਹੀ ਗੱਲਾਂ ਤੇਰਾਂ ਨੂੰ, ਚੌਦਾਂ ਨੂੰ ਖਨੌਰੀ ਵੀ ਕਹੀਆਂ ਕਿ ਨੌਜਵਾਨੋ, ਕਈ ਵਾਰੀ ਅਸੀਂ ਜੋਸ਼ ਦੇ ਵਿੱਚ ਹੋਸ਼ ਗਵਾ ਬਹਿੰਦੇ ਆ। ਜੋਸ਼ ਨਾਲ ਹੋਸ਼ ਹੋਣੀ ਬੜੀ ਜ਼ਰੂਰੀ ਹੈ। ਲੜਾਈਆਂ, ਮੋਰਚੇ, ਸੰਘਰਸ਼ ਉਹ ਜਿੱਤੇ ਜਾਂਦੇ ਆ ਜਿੱਥੇ ਜੋਸ਼ ਤੇ ਹੋਸ਼ ਹੋਵੇ ਤੇ ਰਣਨੀਤੀ ਤੁਹਾਡੇ ਕੋਲੇ ਹੋਵੇ। ਇਸ ਕਰਕੇ ਅਪੀਲ ਕਰਦਾ, ਅਸੀਂ ਨੁਕਸਾਨ ਵੀ ਨਹੀਂ ਕਰਾਉਣਾ ਸਾਡੀ ਜਵਾਨੀ ਦਾ, ਘਾਣ ਵੀ ਨਹੀਂ ਕਰਾਉਣਾ ਤੇ ਅਸੀਂ ਮੋਰਚੇ ਵੀ ਫਤਿਹ ਕਰਨੇ ਆ। ਜਾਬਤਾ, ਸ਼ਾਂਤੀ, ਏਕਾ, ਸਬਰ ਬਣਾ ਕੇ ਰੱਖਿਓ, ਆਪਣੇ ਆਗੂਆਂ ਤੇ ਭਰੋਸਾ ਰੱਖਿਓ, ਉਹਨਾਂ ਦੇ ਨਾਲ ਖੜਿਓ, ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜਿਓ। ਤੁਹਾਡੇ ਬਜ਼ੁਰਗ ਨੇ, ਤੁਹਾਡੇ ਬਾਪੂ ਨੇ ਬਾਈ, ਪਚੱਤਰ ਸਾਲ ਦਾ ਡੱਲੇਵਾਲ ਕੈਂਸਰ ਦਾ ਮਰੀਜ਼ ਆ। ਦੁੱਖ ਲੱਗਿਆ ਬਾਈ ਉਹਦੇ ਸ਼ੰਭੂ ਤੇ ਇੱਕੀ ਨੂੰ, ਜਿੱਦੇ ਉਹਦੇ ਉਹਨੂੰ ਵੀ ਉੱਥੇ ਨੌਜਵਾਨ ਕਹਿੰਦੇ ਸੀ, ਤੇਰੀ ਮਾਂ ਨੂੰ, ਤੇਰੀ ਭੈਣ ਨੂੰ, ਤੂੰ ਦੱਲਾ, ਤੂੰ ਵਿਕ ਗਿਆ, ਤੂੰ ਝੁਕ ਗਿਆ, ਤੂੰ ਡਰ ਗਿਆ, ਤੂੰ ਜਾਂਦਾ ਕਿਉਂ ਨਹੀਂ? ਐ ਨਾ ਕਰਿਆ ਕਰੋ ਯਾਰ। ਤੁਹਾਡੀਆਂ ਭਾਵਨਾਵਾਂ ਦੀ ਕਦਰ ਆ ਬਾਈ। ਮੈਨੂੰ ਪਤਾ ਦਰਦ ਲੈ ਕੇ ਆਉਂਦੇ ਹੋ, ਦਰਦ ਲਈ ਫਿਰਦੇ ਹੋ, ਅੰਦਰ ਰੋਹ ਗੁੱਸਾ ਲਈ ਫਿਰਦੇ ਹੋ, ਪਰ ਹਰ ਜੰਗ ਦਾ, ਹਰ ਸੰਘਰਸ਼ ਦਾ ਕੋਈ ਨਾ ਕੋਈ ਰਣਨੀਤੀ ਹੁੰਦੀ ਆ, ਕੋਈ ਨਾ ਕੋਈ। ਬਿਨਾਂ ਰਣਨੀਤੀਆਂ ਤੋਂ ਨਹੀਂ ਮੋਰਚੇ ਬਾਈ ਫਤਿਹ ਹੁੰਦੇ ਹੁੰਦੇ। ਤੇ ਕਦੇ ਦੇਖਿਆ ਵੀ ਜਦੋਂ ਕੋਈ ਕਮਾਂਡਰ, ਫੌਜਾਂ ਲੜਦੀਆਂ ਹੋਣ ਤੇ ਕਮਾਂਡਰ ਦੀ ਆਗਿਆ ਤੋਂ ਬਿਨਾਂ ਹੀ ਅੱਗੇ ਵਗ ਜਾਂਦੀਆਂ ਹੋਣ? ਜੋ ਕਮਾਂਡਰ ਹਦਾਇਤ ਕਰਦੇ ਆ, ਫੌਜਾਂ ਉਵੇਂ ਹੀ ਕਰਦੀਆਂ ਹੁੰਦੀਆਂ।